ਗਰਭਵਤੀ ਪਤਨੀ ਰਵਨੀਤ ਕੌਰ ਵਿਦੇਸ਼ ਦੇ ਵਿੱਚ ਆਪਣੇ ਪਤੀ ਦੇ ਨਾਲ ਰਹਿ ਰਹੀ ਸੀ। ਬਾਹਰੋਂ ਦੇਖਣ ਨੂੰ ਤਾਂ ਇੰਜ ਲੱਗਦਾ ਹੈ ਕਿ ਲੋਕ ਵਿਦੇਸ਼ ਦੇ ਵਿੱਚ ਨੇ, ਖੁਸ਼ ਨੇ ਅਤੇ ਇੱਥੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਕੋਲ ਵੀ ਪੈਸਾ ਆ ਰਿਹਾ ਹੈ ਤੇ ਸਭ ਕੁਝ ਠੀਕ ਠਾਕ ਚੱਲ ਰਿਹਾ ਹੈ। ਪਰ ਇਸ ਦੇ ਪਿੱਛੇ ਦਾ ਇੱਕ ਲੰਬਾ ਸੰਘਰਸ਼ ਵੀ ਹੁੰਦਾ ਹੈ। ਪਰ ਉਹ ਘਰ, ਉਹ ਪਰਿਵਾਰ, ਉਹ ਰਿਸ਼ਤੇ ਜਿੱਥੇ ਕਿ ਕਿਸੇ ਤੀਸਰੇ ਦੀ ਐਂਟਰੀ ਹੋ ਜਾਵੇ, ਉੱਥੇ ਸਭ ਕੁਝ ਬੁਰੀ ਤਰ੍ਹਾਂ ਦੇ ਨਾਲ ਵਿਗੜਦਾ ਹੈ। ਇੱਕ ਪਤੀ ਜਿਸਨੇ ਕਿ ਆਪਣੀ ਪਤਨੀ ਨੂੰ ਇੰਡੀਆ ਭੇਜ ਦਿੱਤਾ ਤਾਂ ਕਿ ਉਸ ਦਾ ਕਤਲ ਕਰਵਾਇਆ ਜਾ ਸਕੇ। ਆਪਣੀ ਗਰਲਫ੍ਰੈਂਡ ਦੇ ਹੱਥੋਂ ਹੀ ਇੱਕ ਪਤੀ ਨੇ ਆਸਟ੍ਰੇਲੀਆ ਬੈਠੇ ਬੈਠੇ ਨੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਆਪਣੀ ਘਰਵਾਲੀ ਨੂੰ ਭੇਜ ਕੇ ਉਸ ਦੀ ਜਾਨ ਲਈ ਹੈ, ਉਸ ਪਤਨੀ ਦੀ ਜੋ ਕਿ ਗਰਭਵਤੀ ਸੀ। ਆਪਣੀ ਪਤਨੀ ਨੂੰ ਵੀਡੀਓ ਕਾਲ ਕਰਕੇ ਇਹ ਪਤੀ ਆਖਦਾ ਹੈ ਕਿ ਤੂੰ ਘਰ ਤੋਂ ਬਾਹਰ ਆ ਜਾ, ਫਿਰ ਆਖਦਾ ਹੈ ਕਿ ਮੈਨੂੰ ਕੋਈ ਹੋਰ ਜਗ੍ਹਾ ਦਿਖਾ ਦੇ, ਪਸ਼ੂਆਂ ਦਾ ਵਾੜਾ ਦਿਖਾ ਦੇ। ਇਸ ਤਰ੍ਹਾਂ ਕਰਦੇ ਕਰਦੇ ਵੀਡੀਓ ਕਾਲ ਦੇ ਰਾਹੀਂ ਉਹ ਆਪਣੀ ਪਤਨੀ ਨੂੰ ਘਰ ਤੋਂ ਦੂਰ ਲੈ ਆਂਦਾ ਹੈ ਅਤੇ ਘਰ ਤੋਂ ਥੋੜੀ ਹੀ ਦੂਰ ਇੱਕ ਗੱਡੀ ਖੜੀ ਹੁੰਦੀ ਹੈ, ਜਿਸ ਦੇ ਵਿੱਚ ਉਸ ਦੀ ਗਰਲਫ੍ਰੈਂਡ ਅਤੇ ਉਸ ਦੀ ਭੈਣ ਮੌਜੂਦ ਹੁੰਦੀ ਹੈ ਤੇ ਨਾਲ ਹੀ ਕੁਝ ਹੋਰ ਮੁੰਡੇ ਵੀ। ਇਸ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਪਹਿਲਾਂ ਅਗਵਾ ਕਰਾਇਆ ਜਾਂਦਾ ਹੈ, ਵੀਡੀਓ ਕਾਲ ਦੇ ਰਾਹੀਂ ਉਸ ਨੂੰ ਕਹਿ ਕਹਿ ਕੇ ਉਹ ਬਾਹਰ ਲੈ ਆਇਆ ਕੱਲੀ ਨੂੰ, ਅਤੇ ਬਾਅਦ ਦੇ ਵਿੱਚ ਉੱਥੇ ਜਾ ਕੇ ਕਿਵੇਂ ਨਾ ਸਿਰਫ ਮੁੰਡੇ ਦੀ ਗਰਲਫ੍ਰੈਂਡ ਨੇ ਉਸ ਦੀ ਪਤਨੀ ਦੀ ਜਾਨ ਲਈ, ਸਗੋਂ ਵੀਡੀਓ ਕਾਲ ਕਰਕੇ ਉਸ ਦੇ ਪਤੀ ਨੂੰ ਇਹ ਸਭ ਕੁਝ ਦਿਖਾਇਆ ਵੀ ਗਿਆ। ਇੱਕ ਘਿਨੌਣੀ ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ, ਕਿਵੇਂ ਇੱਕ ਪਿਆਰ ਦੇ ਵਿੱਚ ਐਡਾ ਵੱਡਾ ਧੋਖਾ ਕੀਤਾ ਗਿਆ, ਵਿਸ਼ਵਾਸ ਮਾਰਿਆ ਅਤੇ ਨਾਲ ਹੀ ਆਪਣੇ ਨੰਨ੍ਹੇ ਜਿਹੇ ਮਾਸੂਮ ਬੱਚੇ ਨੂੰ ਵੀ, ਜੋ ਕਿ ਇਸ ਕੁੜੀ ਦੇ ਪੇਟ ਦੇ ਵਿੱਚ ਪਲ ਰਿਹਾ ਸੀ। ਪੰਜਾਬ ਦੇ ਵਿੱਚ ਵਾਪਰੀ ਇੱਕ ਇਹੋ ਜਿਹੀ ਘਟਨਾ ਜਿਸ ਤੇ ਕਿਸੇ ਨੂੰ ਵੀ ਯਕੀਨ ਨਹੀਂ ਹੋਇਆ। ਇੱਕ ਪਤੀ ਦੇ ਵੱਲੋਂ ਵਿਦੇਸ਼ ਦੇ ਵਿੱਚ ਬੈਠ ਕੇ ਆਪਣੀ ਪਤਨੀ ਦੀ ਕਿਸ ਤਰ੍ਹਾਂ ਦੇ ਨਾਲ ਜਾਨ ਲਈ ਗਈ, ਉਸ ਨੂੰ ਗਾਇਬ ਕਰ ਦਿੱਤਾ ਗਿਆ ਤੇ ਕਈ ਦਿਨ ਪਰਿਵਾਰਕ ਮੈਂਬਰ ਇਸੇ ਸੋਚ ਦੇ ਵਿੱਚ ਪਏ ਰਹੇ ਕਿ ਆਖਿਰਕਾਰ ਸਾਡੀ ਧੀ ਫੋਨ ਤੇ ਗੱਲ ਕਰਦੀ ਕਰਦੀ ਘਰ ਤੋਂ ਨਿਕਲੀ ਸੀ, ਸਾਡੇ ਸਾਹਮਣੇ ਹੀ ਸੀ, ਪਰ ਉਸ ਤੋਂ ਬਾਅਦ ਉਹ ਚਲੀ ਕਿੱਥੇ ਗਈ। ਦਰਅਸਲ ਉਸ ਫੋਨ ਦੇ ਦੂਸਰੇ ਪਾਸੇ ਗੱਲ ਕਰਨ ਵਾਲਾ ਉਸ ਦਾ ਪਤੀ ਸੀ, ਜਿਹੜਾ ਕਿ ਉਸ ਨੂੰ ਫੋਨ ਦੇ ਰਾਹੀਂ ਹੀ ਇਹ ਕਹਿੰਦਾ ਹੋਇਆ ਘਰ ਤੋਂ ਬਾਹਰ ਲਿਆਇਆ, ਫਿਰ ਕਹਿੰਦਾ ਮੈਨੂੰ ਅੱਗੇ ਜਾ ਕੇ ਕੋਈ ਹੋਰ ਥਾਂ ਦਿਖਾ ਦੇ, ਫਿਰ ਆਖਦਾ ਕਿ ਤੂੰ ਥੋੜੀ ਹੋਰ ਅੱਗੇ ਜਾ, ਉੱਥੇ ਕੋਈ ਹੋਰ ਕੁੜੀ ਖੜੀ ਹੈ ਅਤੇ ਇਹ ਕੁੜੀ ਉਸ ਦੀ ਮਾਸ਼ੂਕਾ ਹੁੰਦੀ ਹੈ। ਆਸ਼ਕੀ ਦੇ ਚੱਕਰ ਦੇ ਵਿੱਚ ਪਤੀ ਦੇ ਵੱਲੋਂ ਆਪਣੀ ਪ੍ਰੇਮਿਕਾ ਦੇ ਹੱਥੋਂ ਪਤਨੀ ਦੀ ਜਾਨ ਲੈਣ ਦਾ ਇਹ ਮਾਮਲਾ, ਜਿਸ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਉਸਨੇ ਬੇਰਹਿਮੀ ਦੇ ਨਾਲ ਉਸ ਦੀ ਜਾਨ ਲਈ ਅਤੇ ਇਸ ਦੀ ਪੂਰੀ ਲਾਈਵ ਵੀਡੀਓ ਉਸ ਦੇ ਵੱਲੋਂ ਵੀਡੀਓ ਕਾਲ ਤੇ ਦੇਖੀ ਗਈ। ਇੱਕ ਬੰਦਾ ਆਸਟ੍ਰੇਲੀਆ ਦੇ ਵਿੱਚ ਬੈਠਾ ਪਤਨੀ ਨੂੰ ਪੰਜਾਬ ਭੇਜਦਾ ਹੈ, ਫਿਰ ਆਪਣੀ ਸਹੇਲੀ ਨੂੰ ਵੀ ਭੇਜਣ ਤੋਂ ਬਾਅਦ ਆਖਦਾ ਹੈ ਕਿ ਉਸ ਦੀ ਗਰਭਵਤੀ ਪਤਨੀ ਨੂੰ ਮਾਰ ਦਿੱਤਾ ਜਾਵੇ।
ਫਿਰੋਜ਼ਪੁਰ ਦੇ ਬੱਗੇ ਕੇ ਪੀਪਲ ਦਾ ਇਹ ਮਾਮਲਾ, ਜਿੱਥੇ ਪਤਨੀ ਅਤੇ ਆਪਣੇ ਹੀ ਬੱਚੇ ਦੀ ਜਾਨ ਲੈਣ ਵਾਲਾ ਇਹ ਦਰਿੰਦਾ ਪਤੀ। ਵਿਦੇਸ਼ ਤੋਂ ਆਈ ਪਤਨੀ ਅਚਾਨਕ ਗਾਇਬ ਹੋ ਗਈ ਤਾਂ ਪਰਿਵਾਰਕ ਮੈਂਬਰਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਥਾਣੇ ਦੇ ਬਾਹਰ। ਇਸ ਮਗਰੋਂ ਸਿੱਟ ਬਣਾਈ ਜਾਂਦੀ ਹੈ। 2-3 ਦਿਨ ਹੋ ਚੁੱਕੇ ਸੀ ਸਾਰੀ ਵਾਰਦਾਤ ਨੂੰ ਵਾਪਰੇ ਹੋਏ ਅਤੇ ਪੁਲਿਸ ਵਾਲਿਆਂ ਦਾ ਇਹ ਮੰਨਣਾ ਹੈ ਕਿ ਜਿਹੜਾ ਪਹਿਲਾ ਸਮਾਂ ਹੁੰਦਾ ਹੈ, ਸ਼ੁਰੂਆਤੀ 24-48 ਘੰਟੇ, ਇਸ ਦੇ ਵਿੱਚ ਹੀ ਸਭ ਕੁਝ ਜੇਕਰ ਸਾਂਭ ਲਿਆ ਜਾਵੇ, ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਵੇ ਤਾਂ ਕੋਈ ਨਾ ਕੋਈ ਸੁਰਾਗ ਮਿਲ ਜਾਂਦਾ ਹੈ। ਪਰ ਇੱਥੇ ਕੁੜੀ ਨੂੰ ਗਾਇਬ ਹੋਏ 2 ਤੋਂ 3 ਦਿਨ ਹੋ ਚੁੱਕੇ ਸਨ। ਆਸਟ੍ਰੇਲੀਆ ਦੇ ਵਿੱਚ ਉਹ ਵਿਆਹੀ ਸੀ, ਨਰਸ ਸੀ, ਬੱਗੇ ਕੇ ਪੀਪਲ ਦੀ ਰਹਿਣ ਵਾਲੀ। 4-5 ਦਿਨ ਸਹੁਰੇ ਘਰ ਦੇ ਵਿੱਚ ਰਹਿੰਦੀ ਹੈ ਉਹ ਚੰਡੀਗੜ੍ਹ ਦੇ ਵਿੱਚ, ਤੇ ਇੱਥੇ ਹੀ ਉਹ ਸਹੁਰੇ ਪਰਿਵਾਰ ਦੇ ਨਾਲ ਘੁਲੀ ਮਿਲੀ ਹੋਈ ਸੀ। ਪਰ ਜਦੋਂ ਉਹ ਆਪਣੇ ਸਹੁਰੇ ਘਰ ਦੇ ਵਿੱਚ ਸੀ ਤਾਂ ਉਸਦੇ ਪਤੀ ਨੇ ਕੋਈ ਵੀ ਮਾੜੀ ਵਾਰਦਾਤ ਨੂੰ ਜਾਂ ਫਿਰ ਕੋਈ ਵੀ ਮਾੜੀ ਗੱਲਬਾਤ ਉਸ ਦੇ ਨਾਲ ਨਹੀਂ ਕੀਤੀ। ਪਰ ਪਤਨੀ ਇਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਸਦੇ ਪਤੀ ਦਾ ਕਿਤੇ ਹੋਰ ਅਫੇਅਰ ਚੱਲ ਰਿਹਾ ਹੈ। ਇਸ ਮਗਰੋਂ ਉਹ ਆਪਣੇ ਪੇਕੇ ਪਿੰਡ ਆ ਗਈ ਅਤੇ ਫਿਰ ਫੋਨ ਤੇ ਗੱਲ ਕਰਦੀ ਕਰਦੀ ਗਾਇਬ ਹੋ ਗਈ। ਸੀਸੀਟੀਵੀ ਕੈਮਰੇ ਚੈੱਕ ਕਰਵਾਏ ਗਏ ਤਾਂ ਪਤਾ ਲੱਗਿਆ ਕਿ ਉਹ ਇਸ ਰਸਤੇ ਵੱਲ ਆਈ ਸੀ, ਪਰ ਇਸ ਤੋਂ ਅੱਗੇ ਕਿੱਥੇ ਗਈ ਨਹੀਂ ਪਤਾ। ਸਭ ਕੁਝ ਸ਼ੱਕੀ ਜਾਪਦੇ ਹੋਏ ਨੇੜੇ ਦੇ ਟੋਲ ਪਲਾਜ਼ਿਆਂ ਤੱਕ ਦੇ ਵੀ ਕੈਮਰੇ ਚੈੱਕ ਕਰਵਾਏ ਗਏ ਅਤੇ ਉੱਥੇ ਦੇਖਿਆ ਜਾਂਦਾ ਹੈ ਕਿ ਇੱਕ ਗੱਡੀ ਬਾਰ-ਬਾਰ ਆ ਜਾ ਰਹੀ ਸੀ। 2-3 ਦਿਨ ਟੋਲ ਪਲਾਜ਼ਾ ਤੇ ਫੁਟੇਜ ਕਢਵਾਈ ਗਈ ਤਾਂ ਪਤਾ ਲੱਗਿਆ ਕਿ ਇਸ ਗੱਡੀ ਦੀ ਡਰਾਈਵਰ ਇੱਕ ਕੁੜੀ ਸੀ ਅਤੇ ਇਸ ਮਗਰੋਂ ਹੁਣ ਪਤੀ ਤੇ ਸ਼ੱਕ ਹੋਣਾ ਸੁਭਾਵਿਕ ਸੀ। ਇਸ ਦੇ ਵਿੱਚ ਤਿੰਨ ਜਾਣੇ ਨੇ ਅਹਿਮ ਰੋਲ ਅਦਾ ਕੀਤਾ। ਕਿਰਨਜੀਤ, ਜੋ ਕਿ ਇਸ ਮੁੰਡੇ ਦੀ ਸਹੇਲੀ ਸੀ, ਜਸਪ੍ਰੀਤ ਸਿੰਘ, ਜੋ ਕਿ ਇਹ ਪਤੀ ਖੁਦ ਹੈ, ਅਤੇ ਉਸ ਦੀ ਪਤਨੀ ਰਵਨੀਤ ਕੌਰ। ਕਿਰਨਜੀਤ ਸਹੇਲੀ ਨੇ ਆਪਣੀ ਹੀ ਭੈਣ ਦੇ ਨਾਲ ਮਿਲ ਕੇ, ਜਿਸ ਦਾ ਨਾਮ ਤਰਨਜੀਤ ਸੀ, ਨਾਲ ਤਿੰਨ ਮੁੰਡਿਆਂ ਨੂੰ ਰਲਾਇਆ ਅਤੇ ਉਸ ਤੋਂ ਬਾਅਦ ਇਹ ਰਵਨੀਤ ਨੂੰ ਕਿਸੇ ਤਰ੍ਹਾਂ ਗੱਡੀ ਦੇ ਵਿੱਚ ਬਿਠਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ, ਕਿਉਂਕਿ ਪਤੀ ਫੋਨ ਤੇ ਇੰਸਟਰਕਸ਼ਨਸ ਦੇ ਰਿਹਾ ਹੁੰਦਾ ਆਪਣੀ ਪਤਨੀ ਨੂੰ ਕਿ ਜਾ ਕੇ ਗੱਡੀ ਦੇ ਵਿੱਚ ਬੈਠ ਜਾਵੇ। ਪਰ ਗੱਡੀ ਦੇ ਵਿੱਚ ਉਹ ਕਿਉਂ ਬੈਠ ਗਈ, ਇਹ ਤੁਹਾਨੂੰ ਦੱਸਾਂਗੇ। ਪਰ ਇਹ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਹੀ ਮਿਲ ਕੇ ਇਸ ਕੁੜੀ ਦੀ ਜਾਨ ਲਈ ਅਤੇ ਫਿਰ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਪਤੀ ਨੇ ਆਪਣੀ ਪਤਨੀ ਨੂੰ ਬੜੀ ਹੀ ਚਲਾਕੀ ਦੇ ਨਾਲ ਪਹਿਲਾਂ ਵਿਦੇਸ਼ ਤੋਂ ਪੰਜਾਬ ਭੇਜਿਆ ਅਤੇ ਫਿਰ ਇੱਥੇ ਵੱਡੀ ਵਾਰਦਾਤ ਨੂੰ ਅੰਜਾਮ ਦਵਾ ਦਿੱਤਾ ਗਿਆ। ਉੱਥੇ ਬੈਠੇ-ਬੈਠੇ ਉਸਨੇ ਸਭ ਕੁਝ ਕਰ ਦਿੱਤਾ ਅਤੇ ਆਪ ਪਾਕ ਸਾਫ਼ ਹੋ ਕੇ ਬੈਠਾ ਰਿਹਾ ਕਿ ਮੈਂ ਕੁਝ ਵੀ ਨਹੀਂ ਕੀਤਾ। ਤਾਂ ਕਿਰਨਜੀਤ ਅਤੇ ਇਸ ਕੁੜੀ ਦੇ ਪਤੀ ਨੇ ਮਿਲ ਕੇ ਪਲਾਨ ਬਣਾਇਆ ਕਿ ਪਤਨੀ ਨੂੰ ਇੱਥੇ ਭੇਜਿਆ ਜਾਵੇ ਅਤੇ ਫਿਰ ਉਸ ਨੂੰ ਮਰਵਾ ਦਿੱਤਾ ਜਾਵੇ। ਪਤੀ ਗੱਲ ਕਰਦਾ ਕਰਦਾ ਆਪਣੀ ਪਤਨੀ ਨੂੰ ਪਸ਼ੂ ਵਾਲਾ ਵਾੜਾ ਦਿਖਾਉਣ ਦੇ ਲਈ ਆਖਦਾ ਤੇ ਫਿਰ ਕਹਿੰਦਾ ਹੈ ਕਿ ਤੂੰ ਗੱਡੀ ਦੇ ਵਿੱਚ ਜਾ ਕੇ ਬੈਠ ਜਾ, ਜਿਸ ਕੁੜੀ ਦੇ ਨਾਲ ਮੇਰੇ ਸਬੰਧ ਨੇ ਉਹ ਤੇਰੇ ਤੋਂ ਮਾਫੀ ਮੰਗਣਾ ਚਾਹੁੰਦੀ ਹੈ, ਮਾਫੀ ਮੰਗਣ ਦੇ ਲਈ ਆਈ ਹੋਈ ਹੈ ਅਤੇ ਆਪਾਂ ਹੁਣ ਨਵੀਂ ਜ਼ਿੰਦਗੀ ਸ਼ੁਰੂ ਕਰਾਂਗੇ, ਤੂੰ ਗਰਭਵਤੀ ਵੀ ਹੈ। ਅਤੇ ਪਤਨੀ ਨੂੰ ਲੱਗਿਆ ਕਿ ਸ਼ਾਇਦ ਬੱਚਾ ਹੋਣ ਕਰਕੇ ਉਸ ਦਾ ਪਤੀ ਬਦਲ ਚੁੱਕਿਆ, ਸੁਧਰ ਚੁੱਕਿਆ ਅਤੇ ਉਹ ਕੁੜੀ ਵੀ ਹੁਣ ਪਿੱਛੇ ਹਟ ਜਾਵੇਗੀ।
ਪ੍ਰੈਗਨੈਂਟ ਔਰਤ ਆਪਣੇ ਮਨ ਦੇ ਵਿੱਚ ਚੰਗੇ ਖਿਆਲ ਲੈ ਕੇ ਪੇਟ ਦੇ ਵਿੱਚ ਪਲ ਰਹੇ 3 ਮਹੀਨੇ ਦੇ ਬੱਚੇ ਵੱਲ ਦੇਖ ਕੇ ਉਸ ਗੱਡੀ ਦੇ ਵਿੱਚ ਬੈਠਣ ਨੂੰ ਤਿਆਰ ਹੋ ਜਾਂਦੀ ਹੈ, ਆਪਣੇ ਘਰ ਕੁਝ ਵੀ ਨਹੀਂ ਦੱਸਦੀ ਅਤੇ ਘਰਦਿਆਂ ਨੂੰ ਇਹੀ ਲੱਗਦਾ ਹੈ ਕਿ ਉਹ ਫੋਨ ਤੇ ਗੱਲ ਕਰਦੀ ਕਰਦੀ ਗਾਇਬ ਹੋ ਗਈ। ਪਰ ਇਹ ਨਹੀਂ ਪਤਾ ਸੀ ਕਿ ਇਹ ਪਤੀ ਉਸ ਦੀ ਇਸ ਪ੍ਰੇਮਿਕਾ ਦੇ ਨਾਲ ਮਿਲਿਆ ਹੋਇਆ ਹੈ, ਜਿਨ੍ਹਾਂ ਦੇ ਵੱਲੋਂ ਇਸ ਕੁੜੀ ਨੂੰ ਸੁੰਨਸਾਨ ਥਾਂ ਤੇ ਲਿਜਾਇਆ ਗਿਆ ਅਤੇ ਫਿਰ ਮਾਰ ਦਿੱਤਾ ਗਿਆ। ਪਤੀ ਨੇ ਇਹ ਸਭ ਕੁਝ ਲਾਈਵ ਆਪਣੇ ਫੋਨ ਤੇ ਦੇਖਿਆ ਅਤੇ ਫਿਰ ਇਸ ਦੀ ਮ੍ਰਿਤਕ ਦੇਹ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਲਹਿਰਾ ਗਾਗਾ ਦੇ ਨੇੜਿਓਂ ਇਸ ਕੁੜੀ ਦੀ, ਰਵਨੀਤ ਕੌਰ ਦੀ ਮ੍ਰਿਤਕ ਦੇਹ ਬਰਾਮਦ ਹੋਈ। ਪਤਾ ਲੱਗਿਆ ਕਿ ਇਹ ਮੁੰਡੇ ਕੁੜੀਆਂ ਇਕੱਠੇ ਸਨ, ਜਿਨ੍ਹਾਂ ਦੇ ਵੱਲੋਂ ਇਸ ਮਾੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਕੁੜੀਆਂ ਸੋਹਣੀਆਂ ਹੋਣ ਕਰਕੇ ਮੁੰਡਿਆਂ ਨੂੰ ਆਪਣੇ ਨਾਲ ਰਲਾ ਲੈਂਦੀਆਂ ਨੇ। ਮੁੰਡੇ ਵੀ ਇਹਨਾਂ ਦੇ ਕਹਿਣ ਤੇ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਨੇ। ਪਰ ਇਹ ਸਾਰੇ ਜਾਣੇ ਆਖਿਰਕਾਰ ਘਰ ਕੀ ਕਹਿ ਕੇ ਆਏ ਸਨ? ਇਹ ਮੁੰਡੇ ਅਤੇ ਕੁੜੀ ਜੋ ਕਿ ਇੱਕੋ ਪਿੰਡ ਦੇ ਨਾਲ ਸੰਬੰਧ ਰੱਖਦੇ ਸੀ, ਇਹਨਾਂ ਨੇ ਆਪਣੇ ਘਰ ਕਿਹਾ ਕਿ ਅਸੀਂ ਦਰਬਾਰ ਸਾਹਿਬ ਜਾ ਰਹੇ ਹਾਂ, ਮੱਥਾ ਟੇਕ ਕੇ ਵਾਪਿਸ ਆ ਜਾਵਾਂਗੇ। ਦੱਸ ਦਈਏ ਕਿ ਰਵਨੀਤ ਅਤੇ ਜਸਪ੍ਰੀਤ ਦੇ ਘਰ ਇਹ ਦੂਸਰੀ ਵਾਰੀ ਬੱਚਾ ਹੋਣਾ ਸੀ। ਉਹਨਾਂ ਦੀ ਪਹਿਲਾਂ ਵੀ ਇੱਕ 4 ਸਾਲ ਦੀ ਬੱਚੀ ਹੈ, ਜੋ ਕਿ ਉਸਦੇ ਦਾਦਾ ਦਾਦੀ ਦੇ ਕੋਲ ਹੀ ਰਹਿੰਦੀ ਸੀ ਅਤੇ ਹੁਣ ਉਸ ਨੂੰ ਉਸਦੇ ਪਿਤਾ ਦੇ ਕੋਲ ਆਸਟ੍ਰੇਲੀਆ ਭੇਜ ਦਿੱਤਾ ਗਿਆ। ਇਹ ਸਾਰੀ ਖਬਰ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਵਾਲੇ ਅਤੇ ਪਰਿਵਾਰਕ ਮੈਂਬਰ ਕੁੜੀ ਦੇ ਚਿੰਤਾ ਦੇ ਵਿੱਚ ਸੀ ਕਿ ਉਹ ਸਾਡੀ ਧੀ ਨੂੰ ਮਰਵਾ ਸਕਦਾ ਹੈ ਤਾਂ ਆਪਣੀ ਧੀ ਦੇ ਨਾਲ ਉਹ ਕਿੰਨਾ ਕੁਝ ਗਲਤ ਕਰ ਸਕਦਾ ਹੈ। ਉਹਨਾਂ ਨੂੰ ਡਰ ਸੀ ਕਿ ਇਹੋ ਜਿਹਾ ਕੁਝ ਮਾੜਾ ਨਾ ਹੋ ਜਾਵੇ। ਪਰ ਖੈਰ, ਇਹ ਸਭ ਕੁਝ ਚਲਦੇ ਚਲਦੇ ਕਿਸ ਤਰ੍ਹਾਂ ਦੇ ਨਾਲ ਉਹ ਬੱਚੀ ਜੋ ਕਿ ਆਪਣੇ ਦਾਦਾ ਦਾਦੀ ਦੇ ਘਰ ਹੀ ਸੀ ਤੇ ਉਸ ਮਗਰੋਂ ਉਹ ਆਪਣੇ ਪਿਓ ਦੇ ਕੋਲ ਹੁਣ ਆਸਟ੍ਰੇਲੀਆ ਪਹੁੰਚ ਚੁੱਕੀ ਹੈ। ਜਸਪ੍ਰੀਤ ਦੇ ਦਾਦਾ ਦਾਦੀ ਚੰਗੇ ਦੱਸੇ ਜਾਂਦੇ ਨੇ, ਇੱਥੇ ਉਹ ਚੰਡੀਗੜ੍ਹ ਦੇ ਵਿੱਚ ਰਹਿੰਦੇ ਸੀ। ਪਰ ਇਹ ਸਾਰਾ ਕੁਝ ਹੋਣ ਤੋਂ ਬਾਅਦ ਬੇਹੱਦ ਹੀ ਸ਼ਰਮ ਆਉਂਦੀ ਹੈ ਕਿ ਇੱਕ ਪਤੀ ਜਿਸ ਨੇ ਆਪਣੀ ਪਤਨੀ ਨੂੰ ਝੂਠੀਆਂ ਗੱਲਾਂ ਦੇ ਵਿੱਚ ਲਾਇਆ ਅਤੇ ਕਿਹਾ ਕਿ ਮੇਰੀ ਪ੍ਰੇਮਿਕਾ ਹੁਣ ਮਾਫੀ ਮੰਗਣਾ ਚਾਹੁੰਦੀ ਹੈ ਅਤੇ ਮੈਂ ਉਸ ਦੇ ਨਾਲ ਸੰਬੰਧ ਖਤਮ ਕਰਕੇ ਤੇਰੇ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰਨ ਜਾ ਰਿਹਾ, ਕਿਉਂਕਿ ਤੂੰ 3 ਮਹੀਨੇ ਦੀ ਪ੍ਰੈਗਨੈਂਟ ਵੀ ਹੈ। ਇਹ ਸਭ ਕੁਝ ਦੇਖਦੇ ਹੋਏ ਕੁੜੀ ਨੂੰ ਤਾਂ ਸੱਚ ਹੀ ਲੱਗ ਰਿਹਾ ਸੀ, ਪਰ ਇਹ ਨਹੀਂ ਪਤਾ ਸੀ ਕਿ ਉਸ ਦਾ ਪਤੀ ਉਸ ਦੇ ਨਾਲ ਐਡਾ ਵੱਡਾ ਦਰਿੰਦਗੀ ਭਰਿਆ ਕੰਮ ਕਰ ਦੇਵੇਗਾ। ਉਸ ਦੇ ਵੱਲੋਂ ਹੀ ਫੋਨ ਤੇ ਉਸ ਨੂੰ ਆਖਿਆ ਗਿਆ ਸੀ ਗੱਡੀ ਦੇ ਵਿੱਚ ਜਾ ਕੇ ਬੈਠ ਜਾ ਤੇ ਬਾਅਦ ਦੇ ਵਿੱਚ ਮਾੜੀ ਘਟਨਾ ਨੂੰ ਅੰਜਾਮ ਇਸ ਮੁੰਡੇ ਦੀ ਪ੍ਰੇਮਿਕਾ ਸਮੇਤ ਕੁਝ ਹੋਰ ਮੁੰਡੇ ਅਤੇ ਉਸ ਕੁੜੀ ਨੇ ਆਪਣੀ ਭੈਣ ਦੇ ਨਾਲ ਮਿਲ ਕੇ ਦਿੱਤਾ। ਤਾਂ ਇਸ ਤੋਂ ਬਾਅਦ ਪੱਤਰਕਾਰਾਂ ਨੂੰ ਉਹ ਕਹਿੰਦਾ ਹੈ ਕਿ ਮੈਂ ਤਾਂ ਆਪ ਸ਼ੌਕਡ ਹਾਂ ਕਿ ਇਹ ਸਭ ਕੁਝ ਕਿਵੇਂ ਹੋ ਗਿਆ।
ਪਰ ਇਹ ਵੀ ਕਿਹਾ ਜਾਂਦਾ ਹੈ ਕਿ ਉਹ ਇੱਥੇ ਜਦੋਂ ਉਸਦੀ ਪਤਨੀ ਗੁੰਮ ਸੀ ਤਾਂ ਇਸ ਬਾਰੇ ਉਸਨੇ ਕੋਈ ਚਿੰਤਾ ਜ਼ਾਹਿਰ ਨਹੀਂ ਕੀਤੀ ਅਤੇ ਨਾ ਹੀ ਉਹ ਪੰਜਾਬ ਆਉਣ ਨੂੰ ਤਿਆਰ ਸੀ। ਕਿਤੇ ਨਾ ਕਿਤੇ ਉਹਨੂੰ ਸਭ ਕੁਝ ਪਤਾ ਸੀ ਕਿ ਉਸ ਦੇ ਨਾਲ ਕੀ ਹੋਇਆ, ਕਿਉਂਕਿ ਬਾਅਦ ਦੇ ਵਿੱਚ ਜਿਵੇਂ ਜਿਹੜੇ ਫੜੇ ਗਏ ਸੀ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੋਣੀ ਹੈ ਕਿ ਅਸੀਂ ਲਾਈਵ ਉਸ ਨੂੰ ਦਿਖਾਇਆ ਸਭ ਕੁਝ, ਪਰ ਫਿਰ ਵੀ ਇਹ ਪਤੀ ਕਿਸੇ ਤਰ੍ਹਾਂ ਦੇ ਨਾਲ ਇਸ ਕੇਸ ਦੇ ਵਿੱਚੋਂ ਬਚ ਕੇ ਨਿਕਲਿਆ, ਬਾਹਰ ਬੈਠਾ ਹੈ ਅਤੇ ਇਹ ਸਾਰੀ ਮਾੜੀ ਘਟਨਾ ਹੈ ਜੋ ਕਿ ਨਹੀਂ ਵਾਪਰਨੀ ਚਾਹੀਦੀ ਸੀ।
ਆਸਟ੍ਰੇਲੀਆ ਦੀ ਵਸਨੀਕ ਹੈ ਜੀ। ਉਹ ਪਿਛਲੇ ਕੁਝ ਸਮੇਂ ਤੋਂ ਇੱਥੇ ਇੰਡੀਆ ਆਈ ਸੀ ਮਿਲਣ ਲਈ ਸਾਨੂੰ ਜੀ, ਤੇ ਉਸ ਨੂੰ 3 ਮਾਰਚ ਨੂੰ ਮੈਂ ਬੱਗੇ ਕੇ ਪੀਪਲ ਆਪਦੇ ਪਿੰਡ ਲੈ ਕੇ ਆਇਆ ਚੰਡੀਗੜ੍ਹ ਉਹਦੇ ਸਹੁਰੇ ਪਰਿਵਾਰ ਤੋਂ ਜੀ। ਠੀਕ ਹੈ ਜੀ। 14 ਮਾਰਚ ਤੋਂ ਉਹ ਲਾਪਤਾ ਹੈ ਜੀ। ਉਸ ਸਮੇਂ ਉਹਦੇ ਘਰ ਵਾਲੇ ਜਸਪ੍ਰੀਤ ਸਿੰਘ ਨਾਲ WhatsApp ਤੇ ਵੀਡੀਓ ਕਾਲ ਕਰ ਰਹੀ ਸੀ ਤੇ ਇਸੇ ਦੌਰਾਨ ਹੀ ਗਲੀ ਦੇ ਵਿੱਚੋਂ ਕੁਝ ਅਣਪਛਾਤੇ ਉਸ ਨੂੰ ਗੱਡੀ 'ਚ ਕਿਡਨੈਪ ਕਰਕੇ ਲੈ ਗਏ ਜੀ। ਤੇ ਹੁਣ ਪੁਲਿਸ ਨੇ ਤਫਤੀਸ਼ ਕੀਤੀ ਹੈ ਜੀ, ਉਸ ਦੇ ਵਿੱਚ ਉਸ ਦੇ ਘਰ ਵਾਲੇ ਜਸਪ੍ਰੀਤ ਸਿੰਘ ਦਾ ਹੱਥ ਹੈ ਜੀ ਉਸ ਦੇ ਕਤਲ ਪਿੱਛੇ। ਤੇ ਸਾਨੂੰ ਰਵਨੀਤ ਕੌਰ ਦੀ ਡੈੱਡ ਬੋਡੀ ਮਿਲ ਚੁੱਕੀ ਹੈ ਜੀ ਤੇ ਪੁਲਿਸ ਆਪਦੀ ਕਾਰਵਾਈ ਕਰ ਰਹੀ ਹੈ ਜੀ। ਤੇ ਜਸਪ੍ਰੀਤ ਦੇ ਨਾਲ ਹੋਰ ਵੀ ਕੁਝ
ਉਹਦੀ ਮਿੱਤਰ।
ਉਸ ਦੀ ਮਿੱਤਰ ਜੋ ਕਿ ਉਸ ਦੀ ਗਰਲਫ੍ਰੈਂਡ, ਉਹ ਵੀ ਉਹਦੇ ਵਿੱਚ ਸ਼ਾਮਲ ਹੈ ਜੀ ਤੇ ਉਸ ਦੀ ਭੈਣ ਵੀ। ਤੇ ਪੁਲਿਸ ਆਪਦੀ ਕਾਰਵਾਈ ਪੂਰੀ ਕਰ ਰਹੀ ਹੈ ਤੇ ਉਹਨਾਂ ਪੁਲਿਸ ਨੇ ਇਹਨਾਂ ਸਾਰਿਆਂ ਦਾ ਪਰਚੇ 'ਚ ਨਾਮਜ਼ਦ ਕਰ ਦਿੱਤਾ ਹੈ ਜੀ।
ਉਹਦੇ ਰਿਸ਼ਤੇਦਾਰ। ਅਸੀਂ ਨੈਚੁਰਲੀ ਪਹਿਲੋਂ ਤਾਂ ਸਾਨੂੰ ਸ਼ੱਕ ਨਹੀਂ ਸੀ ਕਿਸੇ ਤੇ ਵੀ, ਅਸੀਂ ਅਣਪਛਾਤੇ ਬੰਦੇ ਤੇ ਹੀ ਕਰ ਰਹੇ ਸਾਂ।
ਹਾਂਜੀ।
ਸਾਨੂੰ ਪਤਾ ਸੀ ਕਿ ਸਾਡੀ ਧੀ ਦੇ ਦੁਖੀ ਸੀ ਇਸ ਮੁੰਡੇ ਤੋਂ।
ਹਾਂਜੀ ਹਾਂਜੀ।
ਕਿਉਂ ਨੈਚੁਰਲੀ ਘਰ ਵਿੱਚ ਸ਼ੇਅਰ ਵੀ ਹੁੰਦੀਆਂ ਗੱਲਾਂ ਕਿ ਉਹਦੇ ਹਸਬੰਡ ਦੇ ਦੂਜੀ ਔਰਤ ਨਾਲ ਸੰਬੰਧ ਹੈਗੇ ਨੇ, ਸਾਰੀਆਂ ਗੱਲਾਂ ਥੋੜ੍ਹੀ ਬਹੁਤ ਨੌਲੇਜ ਵਿੱਚ ਹੈਗੀਆਂ ਸਨ, ਲੇਕਿਨ ਇੰਨੀ ਸੀਰੀਅਸ ਟਰਨ ਜਾਏਗਾ ਇਹ ਨਹੀਂ ਪਤਾ ਸੀ। ਸ਼ੁਰੂਆਤ ਵਿੱਚ ਜਸਪ੍ਰੀਤ ਨੇ ਮੈਨੂੰ ਵੀ ਔਰ ਪਰਿਵਾਰ ਨੂੰ ਵੀ ਸਾਰਿਆਂ ਨੂੰ ਇਹੀ ਕਿਹਾ ਕਿ ਮੇਰੇ ਕੋਲ ਵੀਜ਼ਾ ਨਹੀਂ ਹੈ, ਵੀਜ਼ਾ ਲਗਵਾਉਂਦਾ ਨਾ ਮੈਂ ਤੁਰੰਤ ਆਵਾਂਗਾ। ਜਿਵੇਂ 14 ਤਰੀਕ ਦਾ ਇਹ ਕਿਡਨੈਪਿੰਗ ਹੁੰਦੀ ਹੈ ਜੀ, ਤੇ ਅਸੀਂ ਉਹਨੂੰ ਰੋਜ਼ ਕਹਿ ਰਹੇ ਹਾਂ, ਬੇਟਾ ਤੂੰ ਆ, ਛੇਤੀ ਆ, ਵੀਰੇ ਛੇਤੀ ਆ, ਇੱਥੇ ਇੰਡੀਆ ਵਿੱਚ ਆ, ਤੇਰੀ ਲੋੜ ਹੈ, ਤੂੰ ਇਨਵੈਸਟੀਗੇਸ਼ਨ ਵਿੱਚ ਹੈਲਪ ਕਰੇਗਾ। ਜੇ ਕਿ ਇਹ ਫੈਕਟਸ ਨੂੰ ਛੁਪਾਉਂਦਾ ਰਿਹਾ, ਸਾਨੂੰ ਝੂਠ ਬੋਲਦਾ ਰਿਹਾ, ਬਹਾਨੇ ਬਣਾਉਂਦਾ ਰਿਹਾ ਕਿ ਮੈਂ ਇੰਡੀਆ ਨਾ ਜਾਵਾਂ। ਇਸਨੇ ਬਹੁਤ ਹੀ ਕਲੂਲੈਸ ਇਹ ਕਨਸਪੀਰੇਸੀ ਹੋਈ ਸੀ ਔਰ ਉਹਨੂੰ ਪੁਲਿਸ ਨੇ ਬੜੇ ਹੀ ਅੱਛੇ ਤਰੀਕੇ ਨਾਲ ਉਹਨੂੰ ਹੱਲ ਕੀਤਾ ਹੈ। ਅਸੀਂ ਪੁਲਿਸ ਦੇ ਥੈਂਕਫੁਲ ਹੈਗੇ ਹਾਂ।
ਤੱਕ ਦੋ ਬੰਦੇ, ਇੱਕ ਤਰਨਜੀਤ ਕੌਰ ਤੇ ਇੱਕ ਸੰਦੀਪ ਸਿੰਘ।
ਸਰ, ਜਿਹੜੀ ਕਿਰਨਦੀਪ ਹੈ,
ਉਹ ਪੈਸੇ ਲੈ ਕੇ ਉਹਨਾਂ ਨੇ ਮਰਡਰ ਕੀਤਾ ਜਾਂ?
ਅਸੀਂ ਹਲੇ ਮੈਂ ਦੱਸ ਰਿਹਾ ਕਿ ਫਿਲਹਾਲ ਜੋ ਸਾਨੂੰ ਜਦ ਤੱਕ ਮੈਂ ਤੁਹਾਨੂੰ ਦੱਸਿਆ ਕਿ ਤਰਨਜੀਤ ਤਾਂ ਉਹਦੀ ਸਕੀ ਭੈਣ ਹੈ ਕਿਰਨ, ਉਹ ਤਾਂ ਆਪਦੀ ਭੈਣ ਦੇ ਨਾਲ ਤੇ ਕੋਈ ਲਾਲਚ ਹੈ, ਅਸੀਂ ਉਹਨਾਂ ਦਾ ਰਿਮਾਂਡ ਤੇ ਹੈਗੀ ਹੈ, ਪੁਲਿਸ ਰਿਮਾਂਡ ਤੇ ਉਹਨਾਂ ਦੀ ਕੁਐਸਚਨਿੰਗ ਕਰ ਰਹੇ ਹੈਗੇ ਹਾਂ ਅਸੀਂ। ਜਿਸ ਤਰ੍ਹਾਂ ਕੋਈ ਗੱਲ ਸਾਹਮਣੇ ਆਊਗੀ, we'll share with the media.
Sir, ਜਿਹੜੀ ਕਿਰਨਜੀਤ ਸੀਗੀ, ਜਦੋਂ ਮਰਡਰ ਵਿੱਚ ਸ਼ਾਮਿਲ ਸੀ, ਉਸ ਤੋਂ ਬਾਅਦ ਕਿਤੇ ਚਲੀ ਗਈ ਹੈ ਵਾਪਸ?
14 ਤਰੀਕ ਨੂੰ ਇਸ ਲੇਡੀ ਨੂੰ ਅਗਵਾ ਕਰਕੇ ਮਾਰ ਦਿੱਤਾ ਜਾਂਦਾ ਹੈ ਤੇ ਉਹ 15 ਤਰੀਕ ਨੂੰ ਸਿੰਗਾਪੁਰ ਏਅਰਲਾਈਨਸ ਤੋਂ ਵਾਪਸ ਆਸਟ੍ਰੇਲੀਆ ਪਰਤ ਗਈ ਹੈ।
ਸਰ, ਹੁਣ ਜਸਪ੍ਰੀਤ ਆਸਟ੍ਰੇਲੀਆ ਹੈ, ਉਹਦੇ ਤੇ ਕਿਸ ਤਰੀਕੇ ਨਾਲ ਕਾਰਵਾਈ ਹੋਊਗੀ ਕਿ ਉਹਨੂੰ ਉੱਥੋਂ ਲਿਆ ਕੇ ਸਜ਼ਾ ਜਿਹੜੀ ਦਵਾਈ ਜਾਵੇ?
We'll be shortly completing the investigation. ਉਹਦਾ ਰੋਲ ਐਸਟੈਬਲਿਸ਼ ਕਰਕੇ ਐਂਡ ਐਕਸਟ੍ਰੈਡੀਸ਼ਨ ਜੋ ਜਿਸ ਤਰ੍ਹਾਂ ਵੀ as per the law, as per the procedure, we'll start the extradition.